ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਾਵਨ ਸਥਾਨ ਗੁਰਦੁਆਰਾ ਸ੍ਰੀ ਪਲਾਹ ਸਾਹਿਬ ਜੀ ਵਿਖੇ ਹਰ ਸਾਲ ਦੀ ਤਰ੍ਹਾਂ ਹੁਣ ਵੀ ਇਹ ਸਾਲਾਨਾ ਜੋੜ ਮੇਲਾ ਜੋ ਚੱਲ ਰਿਹਾ ਹੈ, 19-20 ਤਰੀਕ ਨੂੰ ਮੇਨ ਇਹ ਮੇਲਾ ਹੁੰਦਾ ਹੈ, 4 ਤੇ 5 ਅੱਸੂ ਨੂੰ। ਸੋ ਮੈਂ ਸਮੁੱਚੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਦਾਸ ਸੁਖਵਿੰਦਰ ਸਿੰਘ ਵਾਹਲਾ ਤੇ ਸਮੁੱਚੀ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ, ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਜੀ। ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਨਾਮ ਦੀ ਦਾਤ ਬਖਸ਼ਣ, ਚਰਨਾਂ ਦੀ ਪ੍ਰੀਤ ਪਿਆਰ ਬਖਸ਼ਣ। ਔਰ ਇਸੇ ਤਰੀਕੇ ਦੇ ਨਾਲ ਜਿਸ ਤਰ੍ਹਾਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜੇ ਸੁਚਾਰੂ ਵਧੀਆ ਪ੍ਰਬੰਧ ਕੀਤੇ ਆ, ਨਾਲ ਦੇ ਨਾਲ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਲੰਗਰਾਂ ਦਾ ਪ੍ਰਵਾਹ ਚਲਾਇਆ ਗਿਆ ਅਤੇ ਨਾਲ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਨੇ ਪਿਛਲੇ ਲਗਭਗ 10 ਦਿਨ ਤੋਂ ਨਿਰੰਤਰ ਲੰਗਰਾਂ ਦੀ ਸੇਵਾ, ਫਿਰ ਛਬੀਲ ਦੀ ਔਰ ਅੱਜ ਲਾਸਟ ਵਾਲੇ ਦਿਨ ਜੋ ਸ਼ਰਦਾਈ ਦੀ ਸੇਵਾ, ਜੋ ਪਿੰਡ ਧਾਰੜ ਤੋਂ ਇਹ ਵੀਰ ਮੇਰੇ ਆਉਂਦੇ ਆ, ਆਣ ਕੇ ਸਾਰਾ ਇਹ ਅੱਜ ਦੀ ਸ਼ਰਦਾਈ ਦਾ ਲੰਗਰ ਇਹਨਾਂ ਨੇ ਤਿਆਰ ਕੀਤਾ ਹੈ। ਸੋ ਇਸੇ ਤਰੀਕੇ ਦੇ ਨਾਲ ਪਿੰਡ ਖੈਰਾਬਾਦ ਦੀ ਸੰਗਤ ਨੇ ਪਕੌੜਿਆਂ ਦਾ ਲੰਗਰ, ਹੋਰ ਤਰ੍ਹਾਂ ਤਰ੍ਹਾਂ ਦੇ ਲੰਗਰ ਲਾਏ ਗਏ ਆ। ਸੋ ਸਤਿਗੁਰੂ ਕਿਰਪਾ ਕਰਨ, ਜਿਹੋ ਜਿਹੋ ਜੀ ਭਾਵਨਾ ਨਾਲ ਜਿਹੋ ਜਿਹੋ ਜੀ ਕਿਸੇ ਨੇ ਸੇਵਾ ਕੀਤੀ ਆ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਪਰਿਵਾਰਾਂ ਨੂੰ ਖੁਸ਼ੀਆਂ ਖੇੜੇ ਬਖਸ਼ਣ। ਮੈਂ ਨਾਲ ਦੇ ਨਾਲ ਬੇਨਤੀ ਜ਼ਰੂਰੀ ਕਰਾਂਗਾ ਕਿ ਜਿਸ ਜਿਸ ਵੀ ਵੀਰ ਨੇ ਕਿਸੇ ਪ੍ਰਕਾਰ ਦਾ ਵੀ ਲੰਗਰ ਲਾਇਆ, ਉਹ ਆਪਣੇ ਇਹ ਵੀ ਜ਼ਰੂਰ ਧਿਆਨ ਰੱਖੇ ਕਿ ਵਾਤਾਵਰਨ ਨੂੰ ਵੀ ਅਸੀਂ ਸਵੱਛ ਰੱਖਣਾ ਹੈ। ਜੋ ਡੂਨੇ, ਲਿਫਾਫੇ ਆਦਿ ਛੱਡ ਕੇ ਚਲੇ ਜਾਣੇ ਆ, ਸਵੇਰੇ ਜਦੋਂ ਅਸੀਂ ਦੇਖਣਾ ਅੰਬਾਰ ਲੱਗੇ, ਸੜਕਾਂ ਭਰੀਆਂ ਹੁੰਦੀਆਂ, ਉਹ ਨਾਲ ਦੇ ਨਾਲ ਚੁੱਕਣ ਵਾਸਤੇ ਵੀ ਉਹ ਵੀ ਇੱਕ ਬੜੀ ਵੱਡੀ ਸੇਵਾ ਹੈ। ਨਾਲ ਆਪਣੇ ਬੰਦਿਆਂ ਨੂੰ ਦੋ ਚੌਂ ਨੂੰ ਇਸ ਕੰਮ ਤੇ ਵੀ ਲਾਇਆ ਜਾਵੇ ਕਿ ਉਹ ਨਿਰੰਤਰ ਜਿਹੜੀ ਆ ਉਹ ਸਾਫ਼ ਸਫਾਈ ਵੀ ਕਰਨ। ਸੋ ਇਸ ਤਰੀਕੇ ਦੇ ਨਾਲ ਜਿੱਥੇ ਤੁਸੀਂ ਗਏ ਹੋਗੇ ਅੰਦਰ ਦਰਸ਼ਨ ਕਰਨ, ਜੋ ਅੰਦਰ ਦੀ ਸਾਰੀ ਸਜਾਵਟ ਦਾਸ ਦੇ ਬੇਟੇ ਵੱਲੋਂ, ਪ੍ਰੋਫੈਸਰ ਸੰਦੀਪ ਸਿੰਘ ਵੱਲੋਂ ਸਾਰੀ ਕੀਤੀ ਗਈ ਆ, ਬਿਲਕੁਲ ਨਿਸ਼ਕਾਮ ਸੇਵਾ ਕੀਤੀ ਗਈ। ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਕਿੰਨਾ ਅਲੌਕਿਕ ਦ੍ਰਿਸ਼ ਅੰਦਰ ਸੋਹਣਾ ਬਣਿਆ। ਸੋ ਇਸੇ ਤਰੀਕੇ ਦੇ ਨਾਲ ਹੋਰ ਵੀ ਮਾਈ ਭਾਈ ਨੇ, ਸਾਰਿਆਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾਵਾਂ ਕੀਤੀਆਂ ਹੈ। ਗੁਰੂ ਸਾਹਿਬ ਸਾਰਿਆਂ ਦੇ ਪਰਿਵਾਰਾਂ ਨੂੰ ਖੁਸ਼ੀਆਂ ਖੇੜੇ ਬਖਸ਼ਣ, ਬੱਚਿਆਂ ਨੂੰ ਦੇਸ਼ਾਂ ਵਿਦੇਸ਼ਾਂ ਚੜ੍ਹਦੀ ਕਲਾ ਬਖਸ਼ਣ, ਨਾਮਦਾਨ ਇਸ਼ਨਾਨ ਦੀ ਦਾਤ ਬਖਸ਼ਿਸ਼ ਕਰਨ। ਸੋ ਇੰਨੀਆਂ ਕੁ ਵਿਚਾਰਾਂ ਆਪ ਜੀ ਨਾਲ ਸਾਂਝਾ ਕਰਦਾ ਹੋਇਆ ਭੁੱਲਾਂ ਦੀ ਖਿਮਾ ਮੰਗਦਾ ਹਾਂ। ਜ਼ਰੂਰ ਸਫਾਈ ਦਾ ਧਿਆਨ ਤੇ ਵੱਧ ਤੋਂ ਵੱਧ ਪੌਦੇ ਲਾਏ ਜਾਣ ਤੇ ਪਾਣੀ ਨੂੰ ਬਚਾਇਆ ਜਾਵੇ, ਸੜਕਾਂ ਤੇ ਪਾਣੀ ਡੋਲ੍ਹ ਕੇ ਸੜਕਾਂ ਤੋੜੀਆਂ ਨਾ ਜਾਣ। ਇਹ ਸਾਡਾ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਇੱਕ ਗੁਰੂ ਘਰ ਨੂੰ ਚਾਰ ਪੰਜ ਰਸਤੇ ਆਉਂਦੇ ਆ, ਸਾਰਿਆਂ ਦਾ ਬੁਰਾ ਹਾਲ ਕਰ ਦਿੰਨੇ ਅਸੀਂ, ਸਿਰਫ ਨਜਾਇਜ਼ ਕਬਜ਼ੇ ਕਰਕੇ ਜਾਂ ਪਾਣੀ ਆਦਿ ਡੋਲ੍ਹ ਕੇ ਤੋੜ ਦਿੰਨੇ ਬਾਰ-ਬਾਰ। ਸਰਕਾਰਾਂ ਨੂੰ ਵੀ ਕੀ ਦੋਸ਼ ਦੇਵਾਂਗੇ ਬਾਰ-ਬਾਰ, ਇਹ ਅਸੀਂ ਸੁਚੇਤ ਹੋਈਏ। ਭੁੱਲਾਂ ਦੀ ਖਿਮਾ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।